ਕਿਸਾਨਾਂ ਦੀਆਂ ਹੱਕੀ ਮੰਗਾਂ ਮਨਵਾਉਣ ਅਤੇ ਐਮਐਸਪੀ ਗਰੰਟੀ ਕਾਨੂੰਨ ਬਣਵਾਉਣ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 93 ਦਿਨਾਂ ਤੋਂ ਢਾਬੀ ਗੁੱਜਰਾਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਚੱਲ ਰਹੇ ਹਨ। ਕੇਂਦਰ ਸਰਕਾਰ ਨਾਲ ਹੋਈਆਂ ਦੋ ਮੀਟਿੰਗਾਂ ਤੋਂ ਬਾਅਦ ਅਚਾਨਕ 2 ਦਿਨ ਪਹਿਲਾਂ ਉਹਨਾਂ ਦੀ ਸਿਹਤ ਖਰਾਬ ਹੋ ਜਾਣ ਤੇ ਡਾਕਟਰ ਚਿੰਤਤ ਹਨ। ਡਾਕਟਰਾਂ ਵੱਲੋਂ ਉਹਨਾਂ ਦਾ ਤੇਜ਼ ਬੁਖਾਰ ਉਤਾਰਨ ਲਈ ਮੱਥੇ ਉੱਤੇ ਗਿੱਲੇ ਪਾਣੀ ਦੀਆਂ ਪੱਟੀਆਂ ਕਰਵਾਈਆਂ ਜਾ ਰਹੀਆਂ ਹਨ। ਮੋਰਚੇ ਦੀ ਅਗਵਾਈ ਕਰ ਰਹੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਹਨ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਕਿਸਾਨ ਆਗੂ।
कल सुबह से ही जगजीत सिंह डल्लेवाल जी का स्वास्थ्य बहुत तेजी से बिगड़ रहा है। कल अचानक से उनका ब्लड प्रेशर बढ़ के 176/107 हो गया था, जो बहुत ही ज्यादा एबनॉर्मल था और ब्लड प्रेशर बहुत तेजी से फ्लक्चुएट कर रहा था। डॉक्टरों ने काफी समय तक प्रयास किए, कई घंटों के प्रयासों के बाद कल एक बार ब्लड प्रेशर था वो स्टेबल आ गया था। आज सरदार जगजीत सिंह डल्लेवाल जी को सुबह से ही 103 से भी ज्यादा का बुखार है और आप अभी डॉक्टरों के कहे अनुसार है, उसके पैरों के ऊपर भी गीले पानी से उनको अभी कपड़े से कंट्रोल में करने की कोशिश करी जा रही है और सर पे भी, माथे पे भी लगातार जो पानी है वो पानी उससे करके कंट्रोल करने का प्रयास किया जा रहा है। लगभग 2 घंटे से ये चल रहा है, उसके बावजूद जो बुखार है वो 103 से नीचे नहीं आ रहा है, 103 से ऊपर ही बुखार है। और जो यूरिन की रिपोर्ट आई है, यूरिन की रिपोर्ट में जो कीटोन है, कीटोन भी पॉजिटिव उसकी रिपोर्ट आई है। और अगर आप यहाँ इस हाथ में देखोगे, जो बार बार जो हम कई बार बात कहते हैं, परसों से इस हाथ में ड्रिप लगी थी, लेकिन उसके बाद नसें ब्लॉक होने के बाद यहाँ भी सूजन आ रखी है। ये हाथ, ये वाला हाथ भी थोड़ा सा नॉर्मल है और इसमें देखो ये यहाँ पे पूरे तरीके से सूजन आ रखी है। तो नसें हैं वो 2-3 दिन के बाद ब्लॉक हो जाती हैं और फिर वो ड्रिप भी नहीं लग पाती है। तो स्थिति है वो लगातार क्रिटिकल होती जा रही है, स्थिति है वो लगातार बिगड़ती जा रही है। इसीलिए हम ये कहते हैं कि हमारी केंद्र सरकार को किसानों की और परीक्षा नहीं लेनी चाहिए, किसानों के धैर्य को और नहीं परखना चाहिए और जल्द से जल्द एमएसपी गारंटी कानून बनाने समेत हमारी सारी मांगें पूरी करनी चाहिए।
ਤੋ ਮੈਂ ਇਸ ਸਥਿਤੀ ਦੇ ਵਿੱਚ ਦੇਖੋ, ਡਾਕਟਰਾਂ ਵਾਲਾ ਆਪਾਂ ਉਹ ਤਾਂ ਜਿਹੜੀ ਕਹਿੰਦਾ ਮੈਡੀਕਲ ਏਡ ਹੈ, ਉਹ ਆਪਾਂ ਇਕੱਲੀ ਗਲੂਕੋਸ਼ ਹੀ ਲੈ ਰਹੇ ਹਾਂ। ਬਾਹਰ ਜਿਹੜਾ ਕੁਝ ਚੱਲ ਰਿਹਾ ਹੈ, ਬਾਹਰ ਜਿਹੜਾ ਪ੍ਰਚਾਰ ਹੋ ਰਿਹਾ ਹੈ, ਮੈਂ ਕਹਿੰਦਾ ਹਕੀਕਤ ਤੋਂ ਬਾਹਰ ਆ। ਗਰਾਊਂਡ ਲੈਵਲ ਤੇ ਜਿਹੜੇ ਇੱਥੇ ਬੰਦੇ ਨਾਲ ਨੇ, ਜਿਹੜੇ ਸਾਡੇ ਮੁੰਡੇ ਇਹ ਨਾਲ ਦੇ ਸੇਵਾ ਕਰ ਰਹੇ ਨੇ, ਜਿਹੜਾ ਅੱਜ 95 ਦਿਨਾਂ ਤੋਂ, 96 ਦਿਨਾਂ ਤੋਂ ਉਹਨਾਂ ਦੀ ਸੇਵਾ ਕਰ ਰਹੇ ਨੇ ਪ੍ਰਧਾਨ ਜੀ ਦੀ, ਉਹਨਾਂ ਨੂੰ ਪਤਾ ਗਰਾਊਂਡ ਲੈਵਲ ਤੇ। ਮੈਂ ਇਸ ਹਾਲਾਤ ਦੇ ਵਿੱਚ ਇੱਕ ਤਾਂ ਬੇਨਤੀ ਕਰਦਾ ਸੁੱਚੇ ਆਪਣੇ ਫੋਰਮ ਦੇ ਆਗੂਆਂ ਨੂੰ, ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਬੈਠੇ ਨੇ, ਇਸ ਨਾਜ਼ੁਕ ਹਾਲਾਤ ਦੇ ਨਾਲ ਘੱਟੋ ਘੱਟ ਤਾਲਮੇਲ ਸਾਨੂੰ ਵਧਾਉਣਾ ਚਾਹੀਦਾ ਹੈ।
ਤੋਂ ਸਰਕਾਰ ਭਾਵੇਂ ਗੱਲਬਾਤ 19 ਮਾਰਚ ਵਾਲੀ ਹੈ, ਉਧਰ ਤੋਂ ਛੱਡ ਕੇ ਜਿਹੜੇ ਇੰਨਾ ਸਮਾਂ ਹੈ, ਉਹ ਸਾਨੂੰ ਜ਼ਰੂਰ ਵਿਚਾਰਨ ਦਾ ਬਣਦਾ ਕਿ ਇਸ ਹਾਲਾਤ ਦੇ ਵਿੱਚ ਨਜਿੱਠਣ ਵਾਸਤੇ ਸਾਡਾ ਕਿਹੜੀ ਅਗਲੀ ਰਣਨੀਤੀ ਤੈਅ ਆ। ਜਿਵੇਂ ਅੱਜ ਹੀ ਮੈਂ ਕੱਲ ਅਸੀਂ ਫੋਰਮ ਦੀ ਮੀਟਿੰਗ ਬੁਲਾ ਲਈ ਹੈ। ਅੱਜ 12 ਵਜੇ ਖਨੌਰੀ ਬਾਰਡਰ ਤੇ ਸਾਡੇ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋ ਰਹੀ ਹੈ। ਇਹ ਸਾਰੀ ਸਥਿਤੀ ਤੇ ਨਜਿੱਠਣ ਵਾਸਤੇ ਤੇ ਵਿਚਾਰਨ ਵਾਸਤੇ ਤੇ ਖਾਸ ਕਰਕੇ ਬੀਕੇਯੂ ਸਿੱਧੂਪੁਰ ਦਾ ਜਿੰਨਾ ਸਾਡਾ ਪਰਿਵਾਰ ਹੈ, ਉਹਨਾਂ ਨੂੰ ਵੀ ਅਪੀਲ ਆ ਕਿ ਆਪਦੇ ਕੰਮ ਧੰਦੇ ਛੱਡ ਕੇ ਸਾਰੇ ਖਨੌਰੀ ਪਹੁੰਚੋ ਤੇ ਸਾਡੇ ਫੋਰਮ ਦੀ ਜਿਹੜੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਇਸ ਗੱਲ ਤੇ ਚਰਚਾ ਵੀ ਕਰਨੀ ਆ, ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਵੀ ਵਿਚਾਰ ਕਰਨਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਸਰਕਾਰ ਅਣਗਹਿਲੀ ਕਰਕੇ, ਇਹਨਾਂ ਕੋਲੇ ਓਡਾ ਪ੍ਰਬੰਧ ਨਾ ਹੋਣ ਕਰਕੇ, ਤਾਂ ਅਸੀਂ ਇੱਕ ਸਾਡੇ ਬਲਾਕ ਪ੍ਰਧਾਨ ਸੀ, ਉਹਨੂੰ ਅਟੈਕ ਆਇਆ, ਉਹਨੂੰ ਵੀ ਬੜੀ ਮੁਸ਼ਕਲ ਦੇ ਨਾਲ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤਾਂ ਇਸ ਹਾਲਾਤਾਂ ਤੋਂ ਮੈਨੂੰ ਲੱਗਦਾ ਸਰਕਾਰ ਵੱਲ ਨਹੀਂ ਬਾਹਲਾ ਦੇਖਿਆ ਜਾ ਸਕਦਾ। ਆਪਾਂ ਆਪਦੇ ਫੋਰਮ 'ਚ ਵਿਚਾਰ ਗਏ, ਆਪਦੀ ਜਥੇਬੰਦੀ 'ਚ ਵਿਚਾਰ ਗਏ, ਵਿਚਾਰ ਕੇ ਇਹੋ ਜਿਹੀ ਨਾਜ਼ੁਕ ਹਾਲਾਤ ਨਾਲ ਨਜਿੱਠਣ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਆਪਾਂ ਖਨੌਰੀ ਇਸ ਹਾਲਾਤ, ਇਸ ਮੋਰਚੇ ਦੇ ਵਿੱਚ ਆ ਕੇ ਵਿਚਾਰ ਗਏ, ਤਾਂ ਅਗਲੀ ਜਿਹੜੀ ਰਣਨੀਤੀ ਤੈਅ ਹੈ ਉਹ ਬਣਾ ਕੇ, ਕਿਉਂਕਿ ਅਸੀਂ ਬਹੁਤ ਕੁਝ ਕਿਹਾ ਤੇ ਬਹੁਤ ਕੁਝ ਕਰਿਆ। ਹੁਣ ਮੈਨੂੰ ਇਹ ਲੱਗਦਾ ਪਰਖ ਸਾਹਮਣੇ ਆ ਰਹੀ ਆ। ਜੋ ਲੋਕਾਂ ਨਾਲ ਵਾਅਦਾ ਕੀਤਾ, ਅਸੀਂ ਘੱਟੋ ਘੱਟ ਇਹ ਵਾਅਦਾ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੋਂ ਘੱਟ ਕਿਤੇ ਵੀ ਕੋਈ ਸਮਝੌਤਾ ਤੇ ਕਿਤੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਕਿਤੇ ਵੀ ਸਮਝੌਤਾ ਨਹੀਂ ਹੋ ਜਾਊਗਾ। ਖਾਣ ਪੀਣ ਦੀਆਂ ਜਿਹੜੀਆਂ ਚਰਚਾ ਬਾਹਰ ਹੋ ਰਹੀ ਹੈ, ਫੋਟੋਆਂ ਬਣ ਰਿਹਾ, ਕੋਈ ਕੋਈ ਵੀਡੀਓ ਪਾ ਰਿਹਾ, ਕੋਈ ਆਡੀਓ ਪਾ ਰਿਹਾ ਹੈ, ਉਹ ਮੈਨੂੰ ਲੱਗਦਾ ਕਿ ਆਪਦੇ ਸਿਆਸੀ ਦਾਅ ਨੂੰ ਬਚਾਉਣ ਵਾਸਤੇ ਇਹ ਜਿਹਾ ਗਲਤ ਪ੍ਰਚਾਰ ਹੋ ਰਿਹਾ। ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਦੋਨੇ ਫੋਰਮਾਂ ਦੇ ਆਗੂ ਲਗਭਗ ਅਸੀਂ ਸਾਲ ਤੋਂ ਉੱਪਰ ਟੱਪ ਗਏ ਹਾਂ। ਸਾਡੀਆਂ ਜਿਹੜੀਆਂ 12 ਮੰਗਾਂ ਤੇ ਅਸੀਂ ਸਰਕਾਰ ਨੂੰ ਲਿਆਂਦਾ, ਹੁਣ ਲਾਗੂ ਕਰਵਾਉਣ ਲਈ ਭਰਾਵੋ ਮੈਨੂੰ ਲੱਗਦਾ ਕਿ ਉਹ ਸਥਿਤੀ ਬਹੁਤ ਜਿਹੜੀ ਨਾਜ਼ੁਕ ਹੈ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਵਾਕਿਆ ਜਿਹੜਾ 100 ਦਿਨ ਹੋਣ ਜਾ ਰਿਹਾ, 100 ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਆ ਉਹ ਦਿਸ ਰਿਹਾ। ਜੇ ਬੁਖਾਰ ਚੜ ਗਿਆ ਉਹ ਕੰਟਰੋਲ ਨਹੀਂ ਹੁੰਦਾ, ਤਾਂ ਕਿਤੇ ਬੀਪੀ ਵੱਧ ਗਿਆ ਉਹ ਕੰਟਰੋਲ ਨਹੀਂ ਹੁੰਦਾ। ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ। ਤਾਂ ਇਸ ਕਰਕੇ ਮੈਂ ਅਪੀਲ ਕਰਦਾ ਕਿ ਇਸ ਔਖੀ ਘੜੀ ਦੇ ਵਿੱਚ ਸਾਰੇ ਫੋਰਮ ਦੇ ਆਗੂ ਤੇ ਸਾਰੇ ਬੀਕੇਯੂ ਸਿੱਧੂਪੁਰ ਦੇ ਵਰਕਰ, ਉਹਨਾਂ ਨੂੰ ਅਪੀਲ ਹੈ ਕਿ ਖਨੌਰੀ ਪਹੁੰਚੀਏ ਤੇ ਆਪਾਂ ਜ਼ਰੂਰ ਇਸ ਸਥਿਤੀ ਤੇ ਵਿਚਾਰ ਕੇ ਅਗਲਾ ਕੋਈ ਐਕਸ਼ਨ ਸਖਤ।